ਇੱਕ ਬਿਕਰਮ ਮਜੀਠੀਆ ਦੇ ਘਰੇ ਛਾਪੇਮਾਰੀ ਕਰਨ ਗਈ ਸੀ ਵਿਜੀਲੈਂਸ ਦੀ ਟੀਮ, ਕਹਿੰਦੇ ਬੇਰੰਗ ਪਰਤੀ ਹੈ ਜੀ।
ਬਿਲਕੁਲ ਜੀ, ਵਿਜੀਲੈਂਸ ਦੀ ਟੀਮ ਨੇ ਇੱਕ ਐਪਲੀਕੇਸ਼ਨ ਲਾਈ ਸੀ ਮੋਹਾਲੀ ਕੋਰਟ ਦੇ ਵਿੱਚ ਕਿ ਅਸੀਂ ਜੀ ਕੁਝ ਚੀਜ਼ਾਂ ਹਾਸਲ ਕਰਨੀਆਂ ਨੇ, ਇਸ ਲਈ ਉਹਨਾਂ ਨੇ ਮਤਲਬ ਕਿ ਦਿੱਲੀ ਵੀ ਇਹਨਾਂ ਦੇ ਕੁਝ ਟਿਕਾਣੇ ਨੇ ਜਾਂ ਕੁਝ ਇਹਨਾਂ ਦੇ ਨਾਲ ਸੰਬੰਧਿਤ ਥਾਵਾਂ ਨੇ, ਫਿਰ ਅੰਮ੍ਰਿਤਸਰ ਇਹਨਾਂ ਦੀ ਰਿਹਾਇਸ਼ ਹੈ, ਫਿਰ ਮਜੀਠਾ ਚ ਦਫ਼ਤਰ, ਸੋ ਉਧਰ ਦਾ ਰੁਖ ਕੀਤਾ ਸੀ ਤੇ ਇੱਧਰ ਐਪਲੀਕੇਸ਼ਨ ਜਿਹੜੀ ਲੱਗੀ ਸੀ, ਟੀਮਾਂ ਉਧਰ ਨੂੰ ਤੁਰ ਵੀ ਗਈਆਂ ਸੀਗੀਆਂ, ਬੈਰੀਕੇਡਿੰਗ ਵੀ ਹੋ ਗਈ ਸੀ, ਸਾਰਾ ਕੁਝ ਹੋ ਗਿਆ ਸੀ, ਪਰ ਇਹ ਤੋਂ ਪਹਿਲਾਂ ਕਿ ਉੱਥੇ ਪਹੁੰਚ ਕੇ ਫਰੋਲਾ ਫਰਾਲੀ ਕਰਦੀਆਂ, ਮੋਹਾਲੀ ਕੋਰਟ ਦਾ ਫੈਸਲਾ ਆ ਗਿਆ, ਉਹਨਾਂ ਨੇ ਰੋਕ ਲਾਤੀ ਇਹਨਾਂ ਦੇ ਇਸ ਤਰ੍ਹਾਂ ਦੇ ਛਾਪਿਆਂ ਦੇ ਉੱਤੇ, ਸੋ ਇਹ ਬਰੰਗ ਪਾਏ।
ਠੀਕ ਹੈ ਜੀ। ਹੂੰ ਹੂੰ ਜੀ। ਠੀਕ ਹੈ।
ਮਤਲਬ ਵੈਸੇ ਵੀ ਪ੍ਰਵੀਨ ਜੀ, ਇੰਨੇ ਦਿਨ ਦਾ ਤੁਸੀਂ ਬੰਦਾ ਚੱਕਿਆ, ਮੈਂ ਕਹਿੰਦਾ ਬੰਦਾ ਜਾਇਜ਼ ਵੀ ਹੋਵੇ, ਤੁਸੀਂ ਤਾਂ ਕਹਿੰਦੇ ਹੋ ਚਲੋ ਕਿ ਉਹ ਨਜਾਇਜ਼ ਪੈਸਾ ਕਮਾਇਆ ਜੀ, ਆਹ ਕੀਤਾ ਜੀ, ਉਹ ਕੀਤਾ, ਉਹਦਾ ਤਾਂ ਸਾਬਤ ਹੋਣਾ ਸਾਰਾ ਕੁਝ, ਪਰ ਜੇ ਆਪਾਂ ਤੁਹਾਡੀ ਗੱਲ ਮੰਨ ਵੀ ਲਈਏ ਕਿ ਜੇ ਨਜਾਇਜ਼ ਹੈ, ਤਾਂ ਫਿਰ ਨਜਾਇਜ਼ ਬੰਦਾ ਤਾਂ ਇੰਨੇ ਦਿਨ ਕੀ, ਜਾਇਜ਼ ਬੰਦਾ ਵੀ ਕੋਈ ਕਾਗਜ਼ ਪੱਤਰ ਨਹੀਂ ਛੱਡਦਾ ਇੰਨੇ ਦਿਨ ਦਾ।
ਹੂੰ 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 ਹੂੰ। ਸਹੀ ਸਹੀ ਸੀ, ਬਿਲਕੁਲ।
ਤੁਸੀਂ ਹੁਣ ਕੀ ਲੱਭਣ ਜਾਣਾ ਸੀ?
ਹੂੰ
ਇਹ ਸਿਰਫ ਕੜੀ ਸੀ ਕਿ ਉਧਰ ਨਸ਼ਿਆਂ ਤੇ ਚਰਚਾ, ਇੱਧਰ ਮਜੀਠੀਆ ਦੇ ਰੇਡ, ਕਿ ਖਬਰਾਂ ਇਕੱਠੀਆਂ ਐ ਲੱਗਣ। ਇਹ ਤੁਹਾਡੀ ਪੇਸ਼ਕਾਰੀ ਦਾ ਤਰੀਕਾ ਸੀ, ਦਿਨ ਸਮਾਂ ਸਟਾਈਲ ਤਾਂ ਚੁਣਿਆ।
ਹੂੰ
ਬੇਸ਼ੱਕ ਬਿਕਰਮ ਮਜੀਠੀਆ ਦੀ ਇੱਕ ਪਾਈ ਹੋਈ ਹੈ ਪਰਿਵਾਰ ਵੱਲੋਂ ਕਿ ਜੀ ਬੈਰਕ ਬਦਲੀ ਜਾਵੇ ਉਹਨਾਂ ਦੀ, ਉਹਨਾਂ ਦੀ ਪਤਨੀ ਮਿਲ ਕੇ ਵੀ ਆਈ ਸੀ, ਉਹਦੇ ਉੱਤੇ ਵੀ ਮਤਲਬ ਕਿ ਸੁਣਵਾਈ ਹੈ 17 ਤਰੀਕ ਨੂੰ, ਹੈ ਨਾ। ਇੱਕ ਉਹਨਾਂ ਨੇ ਜ਼ਮਾਨਤ ਲਈ ਵੀ ਅਰਜ਼ੀ ਲਾ ਦਿੱਤੀ ਆ ਹੁਣ, ਉਹਦੇ ਤੇ 22 ਤਰੀਕ ਨੂੰ ਹੈ, ਤੇ ਇੱਧਰ ਜੁਡੀਸ਼ੀਅਲ ਹਿਰਾਸਤ ਮੁੱਕ ਜਾਣੀ ਆ, ਫਿਰ ਉਹ ਦੁਬਾਰਾ ਪੇਸ਼ਕਾਰੀ ਹੋਣੀ ਆ।
ਹੂੰ
ਗਨੀਵ kaur ਘੰਟਾ ਡੇਢ ਘੰਟਾ ਦੀ ਮੁਲਾਕਾਤ ਕਰਕੇ ਆਏ, ਉਹ ਕਹਿੰਦੇ ਜੀ ਐਵੇਂ ਝੂਠ ਬੋਲੀ ਜਾਂਦੇ ਨੇ ਕਿ ਬੀਪੀ ਘਟ ਗਿਆ, ਵੱਧ ਗਿਆ, ਸ਼ੂਗਰ ਆ ਹੋ ਗਈ, ਹੋ ਗਿਆ ਜੀ, ਕੁਛ ਨਹੀਂ, ਕਹਿੰਦੀ ਚੜ੍ਹਦੀ ਕਲਾ ਚ ਨੇ, ਪਰ ਕਹਿੰਦੀ ਕਿ ਉਹਨਾਂ ਨੂੰ ਔਰੇਂਜ ਪੱਧਰ ਦੀ ਜਿਹੜੀ ਸਹੂਲਤ ਹੈ ਸਾਬਕਾ ਮੰਤਰੀ ਨਾਲ ਤੇ ਉਹ ਮਿਲਣੀ ਚਾਹੀਦੀ ਆ, ਉਹਨਾਂ ਨੂੰ ਮਤਲਬ ਹੋਰਨਾਂ ਹਵਾਲਾਤੀਆਂ ਨਾਲ, ਆਮ ਹਵਾਲਾਤੀਆਂ ਨਾਲ ਰੱਖਿਆ ਜਿਹੜਾ ਉਹਨਾਂ ਦੀ ਜਾਨ ਮਾਲ ਨੂੰ ਖਤਰਾ ਹੈ।
ਹੂੰ ਹੂੰ
ਉਹ ਕਹਿੰਦੀ ਅਸੀਂ ਸੀਸੀਟੀਵੀ ਕੈਮਰੇ ਲਾਏ ਨੇ, ਸਾਡੀ ਨਿਗਰਾਨੀ। ਉਹ ਕਹਿੰਦੀ ਕਰ ਲਓ ਨਿਗਰਾਨੀ ਜਿਹੜੀ ਕਰਨੀ ਹੈ, ਅਸੀਂ ਡਰਨ ਵਾਲੇ ਨਹੀਂ ਕਿ ਸਾਨੂੰ ਪਤਾ ਹੈ ਤੁਸੀਂ ਇਹ ਧੱਕਾ ਕਰਦੇ ਹੋ ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕੋਈ ਸਿਰਹਾਣਾ ਨਹੀਂ ਦੇਣਾ।
ਹੂੰ
ਠੀਕ ਆ ਵੀ ਨਾ ਦਿਓ, ਆਮ ਕੈਦੀਆਂ ਵਾਂਗ ਰੱਖੋ, ਆਮ ਹਵਾਲਾਤੀਆਂ ਵਾਂਗ ਰੱਖੋ, ਹੈ ਨਾ।
ਹੂੰ ਹੂੰ ਹੂੰ
ਜਿਹੜੇ ਹੋਰ ਨਸ਼ਾ ਤਸਕਰ ਨੇ ਚੱਕੋ, ਕਰੋ ਕਾਰਵਾਈ, ਜੇ ਇਹ ਸਾਬਤ ਹੋਊਗਾ ਤਾਂ ਅਗਲੇ ਨੂੰ ਸਜ਼ਾ ਮਿਲੇ, ਜੇ ਨਹੀਂ ਸਾਬਤ ਹੋਊਗਾ ਤਾਂ ਕੱਲ੍ਹ ਨੂੰ ਤੁਸੀਂ ਫਸੋਗੇ, ਹੈ ਨਾ।
ਹੂੰ
ਇਹ ਤਾਂ ਇੱਕ ਵਰਤਾਰਾ ਹੈ।
ਜੀ।
ਪਰ ਵਿਜੀਲੈਂਸ ਜਿਹੜੀ ਹੈ ਟਾਈਮਿੰਗ ਦੀ ਚੋਣ ਹੈ, ਉਹ ਢੰਗ ਤਰੀਕਾ ਹੈ, ਉਹ ਕਿਤੇ ਨਾ ਕਿਤੇ ਦੱਸਦਾ ਕਿ ਇਹ ਭਾਈ ਉਵੇਂ ਹੀ ਹੈ ਜਿਵੇਂ ਈਡੀ ਅਮਿਤ ਸ਼ਾਹ ਤੇ ਮੋਦੀ ਦੇ ਕਹੇ ਤੇ ਤੁਰਦੀ ਹੈ, ਉਵੇਂ ਹੀ ਵਿਜੀਲੈਂਸ ਹੈ ਜਿਹੜੀ ਉਹ ਭਗਵੰਤ ਮਾਨ ਦੇ, ਨਹੀਂ ਮਾਫ ਕਰਨਾ, ਭਗਵੰਤ ਮਾਨ ਕਹਤਾ, ਕੇਜਰੀਵਾਲ ਦੇ ਕਹੇ ਤੇ ਤੁਰਦੀ ਹੈ।
ਹੂੰ। ਕੇਜਰੀਵਾਲ ਦੇ ਕਹੇ।
ਮਤਲਬ।
ਹੂੰ।